ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਇੱਕ ਸਮੇਂ ਦੀ ਗੱਲ ਹੈ ਸਾਧ ਸੰਗਤ ਜੀ, ਇੱਕ ਰਾਜਾ ਆਪਣੇ ਸੈਨਿਕਾਂ ਦੇ ਨਾਲ ਸ਼ਿਕਾਰ ਖੇਡਣ ਜਾਂਦਾ ਹੈ ਤੇ ਜੰਗਲ ਦੇ ਵਿੱਚ ਸਾਧ ਸੰਗਤ ਜੀ ਉਹ ਬਹੁਤ ਅੰਦਰ ਤੱਕ ਚਲਾ ਜਾਂਦਾ ਹੈ, ਦੂਰ ਚਲਾ ਜਾਂਦਾ ਹੈ। ਸੈਨਿਕ ਉਸ ਦੇ ਪਿੱਛੇ ਰਹਿ ਜਾਂਦੇ ਨੇ, ਹੁਣ ਰਾਜਾ ਇਕੱਲਾ ਹੈ। ਹੁੰਦਾ ਕੀ ਹੈ ਸਾਧ ਸੰਗਤ ਜੀ ਕਿ ਸ਼ੇਰ ਉਸ ਦੇ ਸਾਹਮਣੇ ਆ ਜਾਂਦੇ ਨੇ। ਹੁਣ ਰਾਜਾ ਇਕੱਲਾ ਹੈ, ਕੋਈ ਜ਼ਿਆਦਾ ਹਥਿਆਰ ਵੀ ਨਹੀਂ ਨੇ ਉਸ ਦੇ ਕੋਲ। ਕੁਝ ਸਮੇਂ ਤੱਕ ਉਹ ਸ਼ੇਰਾਂ ਦੇ ਨਾਲ ਲੜਦਾ ਹੈ ਸਾਧ ਸੰਗਤ ਜੀ, ਪਰ ਉਸ ਨੂੰ ਲੱਗਦਾ ਕਿ ਭਾਈ ਹੁਣ ਇਹ ਮੈਨੂੰ ਮਾਰ ਦੇਣਗੇ, ਮੈਂ ਨਹੀਂ ਜੇ ਬਚ ਸਕਦਾ। ਐਨੇ ਨੂੰ ਸਾਧ ਸੰਗਤ ਜੀ ਇੱਕ ਲੱਕੜਹਾਰਾ ਜੋ ਲੱਕੜਾਂ ਵੱਢਣ ਹਰ ਰੋਜ਼ ਉੱਥੇ ਆਂਦਾ ਸੀ, ਉਹ ਦੇਖਦਾ ਹੈ ਰਾਜਾ ਦੀ ਜਾਨ ਖਤਰੇ ਵਿੱਚ ਹੈ। ਸਾਧ ਸੰਗਤ ਜੋ ਸ਼ੇਰਾਂ ਨਾਲ ਲੜਦਾ ਹੈ, ਕੁਲਹਾੜੀ ਦੇ ਨਾਲ ਸਾਧ ਸੰਗਤ ਜੀ ਉਹਨਾਂ ਨੂੰ ਮਾਰ ਭਜਾਉਂਦਾ ਹੈ ਆਪਣੀ ਬਹਾਦਰੀ ਦੇ ਨਾਲ। ਉਹ ਰਾਜਾ ਨੂੰ ਫਿਰ ਆਪਣੇ ਬਚਾ ਕੇ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ ਹੈ, ਇੱਕ ਝੌਂਪੜੀ ਦੇ ਵਿੱਚ। ਉੱਥੇ ਰਾਜਾ ਦੀ ਮਰਹਮ ਪੱਟੀ ਕਰਦਾ ਹੈ, ਸੇਵਾ ਪਾਣੀ ਕਰਦਾ ਹੈ, ਸਾਧ ਸੰਗਤ ਜੀ ਦੀ ਸੇਵਾ ਕਰਦਾ ਹੈ। ਰਾਜਾ ਬੜਾ ਖੁਸ਼ ਹੁੰਦਾ, ਉਸ ਦਾ ਧੰਨਵਾਦ ਕਰਦਾ ਹੈ ਕਿ ਉਸਨੇ ਉਸ ਦੀ ਜਾਨ ਬਚਾਈ, ਬਹੁਤ ਵੱਡਾ ਉਪਕਾਰ ਉਸ ਦੇ ਉੱਪਰ ਕੀਤਾ ਹੈ। ਕੁਝ ਸਮੇਂ ਬਾਅਦ ਸਾਧ ਸੰਗਤ ਜੀ ਉਸ ਦੇ ਸੈਨਿਕ ਵੀ ਉੱਥੇ ਆ ਜਾਂਦੇ ਨੇ ਤੇ ਸਾਧ ਸੰਗਤ ਜੀ ਰਾਜਾ ਕੋਟਨ ਕੋਟ ਉਸ ਲੱਕੜਹਾਰਾ ਦਾ ਬਾਰ-ਬਾਰ ਧੰਨਵਾਦ ਕਰ ਰਿਹਾ ਹੈ, ਬੜੀ ਪ੍ਰਸ਼ੰਸਾ ਕਰਦਾ ਹੈ ਤੇ ਜਾਣ ਲੱਗੇ ਉਹ ਲੱਕੜਹਾਰਾ ਨੂੰ ਇੱਕ ਚੰਦਨ ਦਾ ਬਾਗ ਦੇ ਜਾਂਦਾ ਹੈ ਕਿ ਭਾਈ ਤੁਸੀਂ ਮੇਰੀ ਜਾਨ ਬਚਾਈ ਹੈ, ਬਹੁਤ ਵੱਡਾ ਉਪਕਾਰ ਕੀਤਾ ਹੈ, ਚੰਦਨ ਦਾ ਬਾਗ ਲਓ, ਤੁਹਾਡੇ ਦਿਨ ਬਦਲ ਜਾਣਗੇ, ਹੁਣ ਤੁਹਾਨੂੰ ਜੰਗਲ ਦੇ ਅੰਦਰ ਜਾਣ ਦੀ ਲੋੜ ਨਹੀਂ ਹੈ। ਤਾਂ ਸਾਧ ਸੰਗਤ ਜੀ ਇੰਨਾ ਕਹਿ ਕੇ ਰਾਜਾ ਉੱਥੋਂ ਚਲਾ ਜਾਂਦਾ ਹੈ ਲੱਕੜਹਾਰਾ ਦਾ ਧੰਨਵਾਦ ਕਰਕੇ। ਦਸ ਪੰਦਰਾਂ ਸਾਲ ਬੀਤਦੇ ਨੇ, ਰਾਜਾ ਫਿਰ ਉਸ ਇਲਾਕੇ ਦੇ ਵਿੱਚ ਆਉਂਦਾ ਹੈ ਤੇ ਜਦੋਂ ਉੱਥੋਂ ਲੰਘਦਾ ਉਸਦੇ ਦਿਮਾਗ ਦੇ ਵਿੱਚ ਆਉਂਦਾ ਕਿ ਭਾਈ ਪਿਛਲੀ ਵਾਰ ਮੈਂ ਲੱਕੜਹਾਰਾ ਨੂੰ ਇੱਕ ਚੰਦਨ ਦਾ ਬਾਗ ਦੇ ਕੇ ਗਿਆ ਸੀ, ਉਸਨੇ ਮੇਰੀ ਜਾਨ ਬਚਾਈ ਸੀ, ਉਸਦੇ ਤਾਂ ਦਿਨ ਬਦਲ ਗਏ ਹੋਣਗੇ, ਉਹ ਤਾਂ ਸੇਠ ਬਣ ਗਿਆ ਹੋਣਾ, ਨੌਕਰ ਚਾਕਰ ਹੋਣਗੇ, ਮਹਿਲਾਂ ਵਰਗੇ ਮਕਾਨ ਬਣਾ ਲਏ ਹੋਣਗੇ ਉਸਨੇ। ਸਾਧ ਸੰਗਤ ਜੀ ਜਿੱਥੇ ਉਸਦੀ ਝੌਂਪੜੀ ਸੀ ਉੱਥੇ ਪਹੁੰਚਦਾ ਹੈ ਤੇ ਦੇਖਦਾ ਹੈ ਭਾਈ ਹਜੇ ਵੀ ਝੌਂਪੜੀ ਹੈ। ਕੁਝ ਪਲ ਤੇ ਕੁਝ ਪਲਾਂ ਲਈ ਤਾਂ ਉਸ ਨੂੰ ਸਾਧ ਸੰਗਤ ਜੀ ਇਹ ਲੱਗਦਾ ਆ ਕਿ ਭਾਈ ਉਸਨੇ ਕਿਤੇ ਹੋਰ ਮਕਾਨ ਬਣਾ ਲਿਆ ਹੋਵੇਗਾ, ਤੇ ਅਚਾਨਕ ਉਸ ਦੀ ਨਿਗਾਹ ਲੱਕੜਹਾਰਾ ਤੇ ਪੈਂਦੀ ਹੈ, ਉਸਦੇ ਪਰਿਵਾਰ ਤੇ ਪੈਂਦੀ ਹੈ। ਉਹ ਬੜਾ ਹੈਰਾਨ ਹੈ ਕਿ ਭਾਈ ਇਹਨਾਂ ਕੋਲ ਤਾਂ ਚੰਦਨ ਦਾ ਬਾਗ ਹੈ, ਇਹ ਅੱਜ ਵੀ ਝੌਂਪੜੀ ਦੇ ਵਿੱਚ ਰਹਿ ਰਹੇ ਨੇ। ਤੇ ਸਾਧ ਸੰਗਤ ਜੀ ਰਾਜਾ ਲੱਕੜਹਾਰਾ ਕੋਲ ਜਾਂਦਾ ਹੈ। ਲੱਕੜਹਾਰਾ ਬੜੇ ਸਤਿਕਾਰ ਨਾਲ ਰਾਜਾ ਦਾ ਮਾਨ ਸਨਮਾਨ ਕਰਦਾ ਹੈ, ਸਵਾਗਤ ਕਰਦਾ ਹੈ।
ਤੇ ਜਦੋਂ ਰਾਜਾ ਉਸ ਨੂੰ ਪੁੱਛਦਾ ਹੈ ਕਿ ਮੈਂ ਜਦੋਂ ਪਿਛਲੀ ਵਾਰ ਆਇਆ, ਤੁਸੀਂ ਮੇਰੀ ਜਾਨ ਬਚਾਈ, ਮੈਂ ਤੁਹਾਨੂੰ ਚੰਦਨ ਦਾ ਬਾਗ ਦੇ ਕੇ ਗਿਆ ਸੀ, ਮੈਨੂੰ ਤਾਂ ਲੱਗਦਾ ਸੀ ਤੁਹਾਡੇ ਦਿਨ ਬਦਲ ਗਏ ਹੋਣਗੇ, ਵੱਡੇ ਵੱਡੇ ਮਹਿਲ ਹੋਣਗੇ ਤੁਹਾਡੇ ਕੋਲ, ਨੌਕਰ ਚਾਕਰ ਹੋਣਗੇ, ਤੁਸੀਂ ਸੇਠ ਬਣ ਗਏ ਹੋਵੋਗੇ। ਤਾਂ ਸਾਧ ਸੰਗਤ ਜੀ, ਹੁਣ ਲੱਕੜਹਾਰਾ ਦੇ ਕੋਈ ਸਮਝ ਨਹੀਂ ਜੀ ਆ ਰਹੀ। ਤਾਂ ਰਾਜਾ ਪੁੱਛਦਾ ਹੈ, ਜੋ ਮੈਂ ਬਾਗ ਤੁਹਾਨੂੰ ਦੇ ਕੇ ਗਿਆ ਸੀ, ਤੁਸੀਂ ਉਸ ਦਾ ਕੀ ਕਰਦੇ ਰਹੇ? ਲੱਕੜਹਾਰਾ ਕਹਿੰਦਾ ਕਿ ਰਾਜਾ ਜੀ, ਮੈਂ ਤਾਂ ਲੱਕੜਾਂ ਕੱਟ ਕੇ ਪਹਿਲਾਂ ਮੈਂ ਜੰਗਲ ਦੇ ਅੰਦਰ ਜਾਂਦਾ ਸੀ, ਹੁਣ ਜੋ ਤੁਸੀਂ ਬਾਗ ਮੈਨੂੰ ਐਡਾ ਵੱਡਾ ਦੇ ਕੇ ਗਏ ਹੋ, ਮੈਂ ਉਸ ਦੇ ਵਿੱਚੋਂ ਲੱਕੜਾਂ ਕੱਟਦਾ ਹਾਂ ਤੇ ਵੇਚ ਦਿੰਦਾ ਹਾਂ। ਹੁਣ ਸਾਧ ਸੰਗਤ ਜੀ, ਰਾਜਾ ਬੜਾ ਹੈਰਾਨ, ਉਹ ਆਪਣੇ ਇੱਕ ਸੈਨਿਕ ਨੂੰ ਕਹਿੰਦਾ ਹੈ ਕਿ ਉਸ ਜੰਗਲ ਦੇ ਵਿੱਚੋਂ ਇੱਕ ਲੱਕੜੀ ਦਾ ਟੁਕੜਾ ਲੈ ਕੇ ਆਓ ਚੰਦਨ ਦਾ। ਤੇ ਸਾਧ ਸੰਗਤ ਜੀ, ਜਦੋਂ ਲੱਕੜੀ ਦਾ ਟੁਕੜਾ ਲਿਆਂਦਾ ਗਿਆ ਤਾਂ ਰਾਜਾ ਉਸ ਲੱਕੜਹਾਰੇ ਨੂੰ ਕਹਿੰਦਾ ਹੈ ਕਿ ਲੱਕੜਹਾਰਾ ਜੀ, ਤੁਸੀਂ ਮੇਰੇ ਸੈਨਿਕ ਦੇ ਨਾਲ ਜਾਓ, ਇਹ ਟੁਕੜਾ ਨਾਲ ਲੈ ਕੇ ਜਾਓ, ਜਿੱਥੇ ਇਹ ਸੈਨਿਕ ਕਵੇ ਉਸ ਦੁਕਾਨ ਤੇ ਇਸ ਨੂੰ ਵੇਚਣਾ ਆ। ਤੇ ਸਾਧ ਸੰਗਤ ਜੀ, ਲੱਕੜਹਾਰਾ ਉਸ ਸੈਨਿਕ ਦੇ ਨਾਲ ਉਹ ਚੰਦਨ ਦਾ ਟੁਕੜਾ ਲੈ ਕੇ ਚਲਾ ਗਿਆ। ਤੇ ਜਦੋਂ ਉਹ ਉੱਥੇ ਉਸ ਟੁਕੜੇ ਨੂੰ ਵੇਚਦਾ ਹੈ, ਉਹ ਬੜਾ ਹੈਰਾਨ ਹੋ ਜਾਂਦਾ ਹੈ। ਜਦੋਂ ਉਸ ਨੂੰ ਪੈਸੇ ਮਿਲਦੇ ਨੇ ਕਿ ਭਾਈ ਮੈਂ ਐਡੀ ਵੱਡੀਆਂ ਵੱਡੀਆਂ ਲੱਕੜਾਂ ਵੇਚੀਆਂ, ਮੈਨੂੰ ਉਦੋਂ ਇੰਨੇ ਪੈਸੇ ਨਹੀਂ ਜੇ ਮਿਲੇ, ਇਹ ਛੋਟੇ ਜਿਹੇ ਟੁਕੜੇ ਦੇ ਬਦਲੇ ਇੰਨੇ ਪੈਸੇ। ਭਾਵ ਕਿ ਮੈਂ ਜਿਸ ਨੂੰ ਲੱਕੜਾਂ ਵੇਚਦਾ ਰਿਹਾ, ਉਹ ਤਾਂ ਮੈਨੂੰ ਠੱਗਦਾ ਰਿਹਾ ਹੈ। ਤੇ ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਸੱਚਾਈ ਪਤਾ ਹੁੰਦੀ ਹੈ ਪਰ ਸਾਹਮਣੇ ਵਾਲੇ ਨੂੰ ਦੱਸਦੇ ਨਹੀਂ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੋਰਿਓ ਫਿਰਤ ਹੈ। ਤੇ ਸਾਧ ਸੰਗਤ ਜੀ, ਹੁਣ ਉਹ ਲੱਕੜਹਾਰਾ ਵਾਪਸ ਆਂਦਾ ਹੈ, ਪਛਤਾਉਂਦਾ ਹੈ, ਬੜਾ ਸ਼ਰਮਿੰਦਾ ਹੋ ਰਿਹਾ ਹੈ। ਤੇ ਰਾਜਾ ਫਿਰ ਉਸ ਨੂੰ ਦੱਸਦਾ ਕਿ ਭਾਈ ਮੈਂ ਤੈਨੂੰ ਕੋਈ ਆਮ ਬਾਗ ਨਹੀਂ ਜੀ ਦੇ ਕੇ ਗਿਆ, ਇਹ ਕੋਈ ਆਮ ਲੱਕੜਾਂ ਨਹੀਂ ਹੈ, ਕੋਈ ਆਮ ਦਰਖਤ ਨਹੀਂ ਹੈ, ਚੰਦਨ ਦਾ ਬਾਗ ਹੈ, ਤੇ ਤੁਸੀਂ ਇਸ ਨੂੰ ਆਮ ਲੱਕੜਾਂ ਵਾਂਗੂ ਹੀ ਵੇਚ ਰਹੇ ਸੋ। ਤੇ ਸਾਧ ਸੰਗਤ ਜੀ, ਇਹੀ ਹਾਲਤ ਸਾਡੀ ਹੈ। ਜੇ ਕਿਤੇ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਅੱਜ ਵਾਪਸ ਆਉਣ ਸਾਡੇ ਹਾਲਾਤ ਦੇਖਣ ਵਾਸਤੇ, ਸਾਧ ਸੰਗਤ ਜੀ ਉਹ ਦੇਖ ਵੀ ਰਹੇ ਨੇ। ਤੇ ਜੇ ਬਾਬਾ ਸਾਹਿਬ ਇੱਥੇ ਆਉਣ ਤਾਂ ਦੇਖਣ ਕਿ ਭਾਈ ਮੈਂ ਤਾਂ ਸੰਵਿਧਾਨ ਦੇ ਰੂਪ 'ਚ ਇਹਨਾਂ ਨੂੰ ਚੰਦਨ ਦਾ ਬਾਗ ਦੇ ਕੇ ਗਿਆ ਸੀ। ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਅੰਮ੍ਰਿਤਬਾਣੀ ਦਾ ਖਜ਼ਾਨਾ ਦਿੱਤਾ ਆ, ਤੇ ਸੰਵਿਧਾਨ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਰਾਜੇ ਬਣਾਇਆ ਗਿਆ ਹੈ। ਪਰ ਅਸੀਂ ਕੀ ਕਰ ਰਹੇ ਹਾਂ ਸਾਡੇ ਅਧਿਕਾਰਾਂ ਨੂੰ, ਜੋ ਵੀ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤੇ ਨੇ ਸਾਧ ਸੰਗਤ ਜੀ, ਸਾਡੇ ਗੁਰੂਆਂ ਦਾ ਸੰਘਰਸ਼, ਅਸੀਂ ਉਸ ਨੂੰ ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਵੋਟਾਂ ਦੇ ਵਿੱਚ ਵੋਟਾਂ ਵੇਚ ਦਿੰਦੇ ਨੇ, ਆਪਣਾ ਜ਼ਮੀਰ ਵੇਚ ਰਹੇ ਨੇ ਸਾਧ ਸੰਗਤ ਜੀ, ਆਪਣੇ ਅਧਿਕਾਰਾਂ ਨੂੰ ਵੇਚ ਵੇਚ ਰਹੇ ਨੇ। ਜਿਵੇਂ ਲੱਕੜਹਾਰਾ ਆਮ ਲੱਕੜਾਂ ਵਾਂਗੂ ਚੰਦਨ ਦੀ ਲੱਕੜ ਵੇਚਦਾ ਰਿਹਾ, ਸਾਧ ਸੰਗਤ ਜੀ ਅਸੀਂ ਵੀ ਸੰਵਿਧਾਨਿਕ ਅਧਿਕਾਰਾਂ ਦੀ ਪਰਵਾਹ ਨਹੀਂ ਜੇ ਕਰਦੇ।
ਅਸੀਂ ਵੀ ਆਮ ਲੱਕੜਾਂ ਵਾਂਗੂ ਚੰਦਨ ਦੀ ਲੱਕੜ ਨੂੰ ਵੇਚ ਰਹੇ ਹਾਂ ਤੇ ਸਾਡੇ ਕੋਲ ਤਾਂ ਸਾਧ ਸੰਗਤ ਜੀ ਦੋ ਦੋ ਖਜ਼ਾਨੇ ਨੇ। ਪਹਿਲਾ ਖਜ਼ਾਨਾ ਸਾਡੇ ਕੋਲ ਚੰਦਨ ਦਾ ਬਾਗ ਜੋ ਹੈ, ਉਹ ਸੰਵਿਧਾਨ ਹੈ। ਦੂਸਰਾ ਖਜ਼ਾਨਾ ਅੰਮ੍ਰਿਤਬਾਣੀ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਸਾਡੇ ਕੋਲ ਵੀ ਦੋ ਖਜ਼ਾਨੇ ਨੇ, ਦੋ ਬਾਗ ਨੇ। ਇੱਕ ਬਾਗ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਬਾਣੀ, ਦੂਸਰਾ ਬਾਗ ਸਾਧ ਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਭਾਰਤ ਦਾ ਸੰਵਿਧਾਨ। ਤੇ ਅਸੀਂ ਕੀ ਕਰ ਰਹੇ ਹਾਂ ਸਾਧ ਸੰਗਤ ਜੀ? ਜੇ ਕਿਤੇ ਬਾਬਾ ਸਾਹਿਬ ਵਾਪਸ ਆ ਜਾਣ, ਉਹ ਤਾਂ ਸੋਚਣਗੇ ਭਾਈ ਇਹ ਬਹੁਤ ਵੱਡੇ ਬਣ ਗਏ ਹੋਣਗੇ, ਇਹ ਤਾਂ ਦੇਸ਼ ਦੇ ਹੁਕਮਰਾਨ ਬਣ ਗਏ ਹੋਣਗੇ, ਇਹ ਵੱਡੇ ਵੱਡੇ ਮਹਿਲਾਂ 'ਚ ਰਹਿੰਦੇ ਹੋਣਗੇ, ਮੈਂ ਬਹੁਤੇ ਅਧਿਕਾਰ ਇਹਨਾਂ ਨੂੰ ਦੇ ਕੇ ਗਿਆ ਹਾਂ, ਸਮਾਨਤਾ ਸਮਾਜ ਵਿੱਚ ਆ ਗਈ ਹੋਣੀ ਸਾਧ ਸੰਗਤ ਜੀ, ਕੋਈ ਭੇਦਭਾਵ ਨਹੀਂ ਜੀ ਹੋਵੇਗਾ, ਇਹ ਤਾਂ ਮਹਿਲਾਂ ਵਾਲੇ ਬਣ ਗਏ ਹੋਣਗੇ, ਇਹ ਵੱਡੇ ਵੱਡੇ ਮਿਨਿਸਟਰ ਬਣ ਗਏ ਹੋਣਗੇ, ਦੇਸ਼ ਦੇ ਹੁਕਮਰਾਨ ਬਣ ਗਏ ਹੋਣਗੇ, ਮੈਂ ਇਹਨਾਂ ਨੂੰ ਬਰਾਬਰ ਕਰਕੇ ਗਿਆ ਸੀ। ਪਰ ਸਾਧ ਸੰਗਤ ਜੀ, ਜੇ ਬਾਬਾ ਸਾਹਿਬ ਅੱਜ ਵਾਪਸ ਆਉਣ ਤਾਂ ਉਹ ਦੇਖ ਕੇ ਹੈਰਾਨ ਹੋਣਗੇ, ਭਾਈ ਇਹਨਾਂ ਦੇ ਦਿਨ ਤਾਂ, ਬਹੁਤੇ ਲੋਕਾਂ ਦੇ ਦਿਨ ਤਾਂ ਉਸੇ ਤਰ੍ਹਾਂ ਹੀ ਨੇ, ਕੁਝ ਲੋਕਾਂ ਦੇ ਬਦਲੇ ਨੇ। ਇਹ ਸਾਧ ਸੰਗਤ ਜੀ, ਅੱਜ ਵੀ ਭੇਦਭਾਵ ਹੁੰਦਾ ਹੈ। ਅੱਜ ਵੀ ਬਹੁਤੇ ਲੋਕ ਜੋ ਸਾਡੇ ਨੇ ਉਹ ਗਰੀਬੀ ਦੇ ਵਿੱਚ ਹੀ ਰਹਿ ਰਹੇ ਨੇ, ਦਿਹਾੜੀ ਮਜ਼ਦੂਰੀ ਤੱਕ ਹੀ ਸੀਮਤ ਨੇ, ਨਸ਼ਿਆਂ ਦੇ ਵਿੱਚ ਸਾਧ ਸੰਗਤ ਜੀ ਬਹੁਤਾ ਸਮਾਜ ਫਸਿਆ ਹੋਇਆ ਆ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਹ ਦੇਖ ਕੇ ਬੜੇ ਹੈਰਾਨ ਹੋਣਗੇ ਸਾਧ ਸੰਗਤ ਜੀ ਕਿ ਭਾਈ ਮੈਂ ਸੰਵਿਧਾਨ ਦਾ ਖਜ਼ਾਨਾ ਚੰਦਨ ਦੇ ਰੂਪ ਦੇ ਵਿੱਚ ਇਹਨਾਂ ਨੂੰ ਦੇ ਕੇ ਗਿਆ, ਚੰਦਨ ਦੇ ਬਾਗ ਵਾਂਗੂ, ਪਰ ਅਸੀਂ ਕੀ ਕਰ ਰਹੇ ਹਾਂ ਸਾਧ ਸੰਗਤ ਜੀ? ਜਿਵੇਂ ਉਹ ਲੱਕੜਹਾਰਾ ਆਮ ਲੱਕੜਾਂ ਦੇ ਵਾਂਗੂ ਚੰਦਨ ਦੇ ਬਾਗ ਨੂੰ ਵੇਚਦਾ ਰਿਹਾ, ਅਸੀਂ ਵੀ ਆਪਣੇ ਸੰਵਿਧਾਨਿਕ ਅਧਿਕਾਰਾਂ ਨਾਲ ਐਸੇ ਤਰ੍ਹਾਂ ਹੀ ਕਰ ਰਹੇ ਹਾਂ। ਆ ਬਹੁਤੇ ਲੋਕ ਨੇ ਸਾਧ ਸੰਗਤ ਜੀ, ਮਾਫ ਕਰਨਾ, ਆਪਣੇ ਸੰਵਿਧਾਨਿਕ ਅਧਿਕਾਰ, ਵੋਟ ਦੇ ਅਧਿਕਾਰ ਨੂੰ ਵੇਚ ਦਿੰਦੇ ਨੇ, ਜ਼ਮੀਰ ਵੇਚ ਰਹੇ ਨੇ, ਸੰਵਿਧਾਨਿਕ ਅਧਿਕਾਰਾਂ ਦੀ ਪਰਵਾਹ ਨਹੀਂ ਜੇ ਕਰਦੇ। ਸਾਧ ਸੰਗਤ ਜੀ, ਬਰਾਬਰ ਦਾ ਅਧਿਕਾਰ ਦਿੱਤਾ ਹੈ, ਆਪਣੇ ਬੱਚਿਆਂ ਨੂੰ ਵੀ ਇਲੈਕਸ਼ਨ ਦੇ ਵਿੱਚ ਲਿਆਓ ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਐਮ ਐਲ ਏ, ਐਮ ਪੀ ਬਣਾਈਏ, ਸਭਨਾਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਤੇ ਸਾਧ ਸੰਗਤ ਜੀ, ਅੰਮ੍ਰਿਤ ਬਾਣੀ ਵੀ ਸਾਡੇ ਕੋਲ ਚੰਦਨ ਦਾ ਬਾਗ ਹੈ, ਖਜ਼ਾਨਾ ਹੈ। ਤੇ ਗੁਰੂ ਰਵਿਦਾਸ ਮਹਾਰਾਜ ਜੀ ਵੀ ਹੈਰਾਨ ਹੋਣਗੇ ਕਿ ਭਾਈ ਮੈਂ ਐਡਾ ਵੱਡਾ ਬਾਗ ਇਹਨਾਂ ਨੂੰ ਦੇ ਕੇ ਗਿਆ, ਐਡਾ ਵੱਡਾ ਖਜ਼ਾਨਾ ਦੇ ਕੇ ਗਿਆ, ਇਹਨਾਂ ਨੂੰ ਤਾਂ ਵਹਿਮਾਂ ਭਰਮਾਂ ਚੋਂ ਨਿਕਲ ਜਾਣਾ ਚਾਹੀਦਾ ਸੀ, ਇਹਨਾਂ ਨੂੰ ਸਮਾਜ ਦੇ ਵਿੱਚ ਸਮਾਨਤਾ ਲਿਆਉਣੀ ਚਾਹੀਦੀ ਸੀ, ਜਾਤ ਪਾਤ ਖਤਮ ਕਰਨੀ ਚਾਹੀਦੀ ਸੀ। ਪਰ ਨਾ ਅਸੀਂ ਸਾਧ ਸੰਗਤ ਜੀ ਸੰਵਿਧਾਨ ਦੀ ਪਰਵਾਹ ਕੀਤੀ, ਨਾ ਅੰਮ੍ਰਿਤ ਬਾਣੀ ਦੀ ਪਰਵਾਹ ਕੀਤੀ। ਬਹੁਤੇ ਲੋਕ ਸਾਡੇ ਅੱਜ ਵੀ ਨੇ ਜੋ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਫਸੇ ਹੋਏ ਨੇ, ਦਿਖਾਵੇ ਵਾਲੀ ਭਗਤੀ ਨੂੰ ਹੀ ਭਗਤੀ ਸਮਝਦੇ ਨੇ ਸਾਧ ਸੰਗਤ ਜੀ। ਬੜੇ ਕਰਮਾਂ ਵਾਲਿਆਂ ਸਾਧ ਸੰਗਤ ਜੀ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਸਾਨੂੰ ਗੁਰੂ ਮਿਲੇ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਰਗੇ ਸਾਨੂੰ ਮਹਾਨ ਪੁਰਸ਼ ਮਿਲੇ ਨੇ, ਬੜੀਆਂ ਕੁਰਬਾਨੀਆਂ ਕੀਤੀਆਂ ਨੇ ਸਾਧ ਸੰਗਤ ਜੀ। ਬਾਬਾ ਸਾਹਿਬ ਨੇ ਆਪਣਾ ਪਰਿਵਾਰ ਤੱਕ ਵਾਰਿਆ ਆ, ਬੱਚੇ ਦੀ ਲਾਸ਼ ਪਈ ਹੋਵੇ ਤੇ ਸਾਡੇ ਲਈ ਮੀਟਿੰਗਾਂ ਦੇ ਵਿੱਚ ਜਾਣਾ ਹੋਵੇ ਸਾਧ ਸੰਗਤ ਜੀ, ਬਹੁਤ ਵੱਡੀਆਂ ਕੁਰਬਾਨੀਆਂ ਨੇ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਦੇ ਪੁਜਾਰੀ ਵਰਗ ਦੇ ਨਾਲ ਟੱਕਰ ਲਈ। ਕਿਸ ਲਈ ਸਾਧ ਸੰਗਤ ਜੀ? ਸਾਡੇ ਲਈ, ਸਾਨੂੰ ਬਰਾਬਰ ਕਰਨ ਵਾਸਤੇ, ਸਮਾਜ ਵਿੱਚ ਜਾਤ ਪਾਤ ਦਾ ਜੋ ਬੋਲਬਾਲਾ ਸੀ ਉਸ ਨੂੰ ਖਤਮ ਕਰਨ ਵਾਸਤੇ। ਕਈ ਪ੍ਰਕਾਰ ਦੇ ਅਧਿਕਾਰ ਸਾਨੂੰ ਹੈ ਹੀ ਨਹੀਂ ਸਨ ਸਾਧ ਸੰਗਤ ਜੀ, ਨਾ ਕੋਈ ਸਾਡੇ ਕੋਲ ਰਾਜਨੀਤਿਕ ਅਧਿਕਾਰ ਸੀ, ਨਾ ਸਮਾਜਿਕ ਅਧਿਕਾਰ ਸੀ ਤੇ ਨਾ ਸਾਧ ਸੰਗਤ ਜੀ ਸਿੱਖਿਆ ਦਾ ਅਧਿਕਾਰ ਸੀ। ਸਭ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕ੍ਰਾਂਤੀਕਾਰੀ ਬਿਗਲ ਵਜਾਇਆ, ਬਹੁਤਾ ਸੰਘਰਸ਼ ਕੀਤਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਸੰਘਰਸ਼ ਕੀਤਾ। ਫੇਰ ਕਿਤੇ ਜਾ ਕੇ ਸਾਧ ਸੰਗਤ ਜੀ ਸਾਨੂੰ ਦਿਨ ਮਿਲੇ ਨੇ, ਪਰ ਅਸੀਂ ਉਸ ਦੀ ਵੀ ਪਰਵਾਹ ਨਹੀਂ ਕਰ ਰਹੇ ਸਾਧ ਸੰਗਤ ਜੀ। ਆਓ, ਗੁਰਬਾਣੀ ਸਾਨੂੰ ਜਗਾਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਿ ਭਾਈ ਉੱਠੋ। ਕਦੇ ਅਸੀਂ ਲੱਕੜਹਾਰੇ ਵਾਂਗੂ ਨੀਂਦ ਦੇ ਵਿੱਚ, ਅਗਿਆਨਤਾ ਦੀ ਨੀਂਦ ਦੇ ਵਿੱਚ ਚੰਦਨ ਨੂੰ ਆਮ ਲੱਕੜਾਂ ਵਾਂਗੂ ਨਾ ਵੇਚ ਦਈਏ ਕਿ ਭਾਈ ਸੰਵਿਧਾਨ ਸਾਡਾ ਹੈ, ਇਹ ਦੇਸ਼ ਵੀ ਸਾਡਾ ਹੈ, ਸਭਨਾਂ ਦਾ ਹੀ ਬਰਾਬਰ ਹੈ। ਤੇ ਭਾਈ ਅਸੀਂ ਇੱਥੇ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਸਭ ਇਨਸਾਨ ਨੇ ਭਾਈ। ਇਹ ਜਾਤਾਂ ਪਾਤਾਂ ਬਾਅਦ ਚ ਨੇ, ਧਰਮ ਬਾਅਦ ਚ ਨੇ, ਸਭ ਤੋਂ ਪਹਿਲਾਂ ਅਸੀਂ ਭਾਰਤੀ ਹਾਂ। ਤੇ ਜੋ ਬਾਬਾ ਸਾਹਿਬ ਨੇ ਸੁਪਨਾ ਵੇਖਿਆ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੁਪਨਾ ਵੇਖਿਆ ਸੀ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋ ਨਹੀਂ ਤੈ ਠਾਓ। ਤੇ ਸਾਧ ਸੰਗਤ ਜੋ ਬੇਗਮਪੁਰਾ ਤਾਂ ਹੀ ਵਸੇਗਾ ਜੇ ਜਾਤ ਪਾਤ ਖਤਮ ਹੋਵੇਗੀ। ਉਹ ਬੇਗਮਪੁਰਾ ਤਾਂ ਹੀ ਵਸੇਗਾ ਸਾਧ ਸੰਗਤ ਜੀ ਜੇ ਸਮਾਜ ਦੇ ਵਿੱਚ ਸਮਾਨਤਾ ਆਵੇਗੀ, ਜਿੰਨੀਆਂ ਬੁਰਾਈਆਂ ਨੇ ਉਹ ਖਤਮ ਹੋਣਗੀਆਂ। ਅੱਜ ਵੀ ਬਹੁਤਾ ਸਮਾਜ ਸਾਧ ਸੰਗਤ ਜੀ ਨਸ਼ੇ 'ਚ ਫਸਿਆ ਹੋਇਆ ਆ, ਬੁਰੇ ਕਰਮਾਂ ਦੇ ਵਿੱਚ ਫਸਿਆ ਹੋਇਆ ਹੈ। ਬਹੁਤਾ ਵਰਗ ਅੱਜ ਵੀ ਸਾਧ ਸੰਗਤ ਜੀ ਦਿਹਾੜੀ ਤੱਕ ਹੀ ਸੀਮਿਤ ਹੈ, ਬੇਸਿਕ ਜ਼ਰੂਰਤਾਂ ਨਹੀਂ ਜੇ ਪੂਰੀਆਂ ਹੁੰਦੀਆਂ। ਤੇ ਆਓ ਸਾਧ ਸੰਗਤ ਜੀ ਜਾਗੀਏ, ਜੋ ਚੰਦਨ ਦਾ ਬਾਗ ਹੈ ਉਸ ਬਾਗ ਦੀ ਪਰਵਾਹ ਕਰੀਏ ਸਾਧ ਸੰਗਤ ਜੀ। ਤੇ ਦੋ ਦੋ ਬਾਗ ਨੇ ਸਾਡੇ ਕੋਲ, ਅੰਮ੍ਰਿਤਬਾਣੀ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਤੇ ਸਾਧ ਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ। ਇਹ ਦੋਨੇ ਹੀ ਸਾਡੇ ਲਈ ਖਜ਼ਾਨੇ, ਦੋਨਾਂ ਦੀ ਕੇਅਰ ਕਰੀਏ ਸਾਧ ਸੰਗਤ ਜੀ, ਦੋਨਾਂ ਦੀ ਸੰਭਾਲ ਕਰੀਏ, ਜਾਗੀਏ ਤੇ ਸੱਚ ਦੇ ਮਾਰਗ ਤੇ ਚੱਲੀਏ। ਜਿੰਨੇ ਵੀ ਵਹਿਮ ਭਰਮ ਅਡੰਬਰ ਪਖੰਡ ਨੇ ਉਹਨਾਂ ਦਾ ਤਿਆਗ ਕਰੀਏ ਸਾਧ ਸੰਗਤ ਜੀ ਤੇ ਸੱਚ ਦੇ ਮਾਰਗ ਤੇ ਚੱਲੀਏ। ਜੋ ਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸਮਝਾਇਆ, ਸਾਡੇ ਲਈ ਕੀਤਾ, ਉਸ ਨੂੰ ਸਮਝੀਏ ਤੇ ਉਸ ਮਾਰਗ ਤੇ ਚੱਲੀਏ। ਸਾਧ ਸੰਗਤ ਜੀ ਸਮਾਜ ਦੇ ਵਿੱਚ ਸਮਾਨਤਾ ਲੈ ਕੇ ਆਈਏ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਖਤਮ ਕਰੀਏ, ਜਾਤ ਪਾਤ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਸਤਿਗੁਰ ਜੀ ਫਰਮਾਉਂਦੇ ਨੇ, ਮੂਰਖ ਹੈ ਜੋ ਕਰਤ ਹੈ ਬਰਨ ਅਬਰਨ ਵਿਚਾਰ। ਕਿ ਭਾਈ ਉਹ ਲੋਕ ਮੂਰਖ ਨੇ ਜੋ ਜਾਤਾਂ ਪਾਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਜੋ ਆਪਣੇ ਆਪ ਨੂੰ ਜਾਤੀਗਤ ਤੌਰ ਤੇ ਵੱਡਾ ਸਮਝਦਾ ਉਹ ਵੀ ਮੂਰਖ ਹੈ, ਤੇ ਉਸ ਤੋਂ ਵੀ ਵੱਡਾ ਮੂਰਖ ਹੈ ਜੋ ਆਪਣੇ ਆਪ ਨੂੰ ਨੀਵਾਂ ਸਮਝਦਾ ਹੈ। ਸਾਧ ਸੰਗਤ ਜੀ।
ਸੰਵਿਧਾਨ ਨੂੰ ਪੜ੍ਹੀਏ ਸਾਧ ਸੰਗਤ ਜੀ, ਆਪਣੇ ਅਧਿਕਾਰਾਂ ਨੂੰ ਜਾਣੀਏ ਤੇ ਸਮਾਜ ਦੇ ਵਿੱਚ ਸਮਾਨਤਾ ਲੈ ਕੇ ਆਈਏ। ਅਸੀਂ ਵੀ ਆਪਣੇ ਬੱਚਿਆਂ ਨੂੰ ਜਿਵੇਂ ਪੜ੍ਹਾ ਲਿਖਾ ਕੇ ਵੱਡੇ ਵੱਡੇ ਆਫੀਸਰ ਬਣਾ ਰਹੇ ਹਾਂ, ਉਸੇ ਪ੍ਰਕਾਰ ਸਾਧ ਸੰਗਤ ਜੀ ਬਹੁਤਾ ਸਮਾਜ ਹਜੇ ਸਾਡਾ ਬੈਠਾ ਹੈ। ਇਹ ਵੀ ਇੱਕ ਬਹੁਤ ਕੜਵੀ ਸੱਚਾਈ ਹੈ ਕਿ ਜੋ ਭਾਈ ਸਮਾਜ 'ਚ ਕਾਮਯਾਬ ਹੋ ਜਾਂਦੇ ਨੇ ਨਾ, ਜ਼ਿਆਦਾਤਰ ਕੁਝ ਲੋਕ ਨੇ ਸਾਧ ਸੰਗਤ ਜੀ ਜੋ ਕਾਮਯਾਬ ਹੋ ਕੇ ਸਮਾਜ ਦਾ ਹੱਥ ਫੜਦੇ ਨੇ, ਪਰ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਸਾਧ ਸੰਗਤ ਜੀ, ਐਸੇ ਇਨਸਾਨ ਨੇ ਜੋ ਕਾਮਯਾਬ ਹੋ ਕੇ ਸਮਾਜ ਦਾ ਸਾਥ ਹੀ ਛੱਡ ਦਿੰਦੇ ਨੇ। ਸਭ ਤੋਂ ਪਹਿਲਾਂ ਤਾਂ ਉਹ ਘਰ ਹੀ ਅਲੱਗ ਬਣਾ ਲੈਂਦੇ ਨੇ ਕਿ ਭਾਈ ਇਹਨਾਂ ਦੇ ਵਿੱਚ ਤਾਂ ਮੈਂ ਰਹਿਣਾ ਹੀ ਨਹੀਂ, ਇਹ ਮੇਰੇ ਕਾਬਿਲ ਨਹੀਂ ਹੈ ਲੋਕ। ਇਹ ਇੱਕ ਬਹੁਤ ਕੜਵੀ ਸੱਚਾਈ ਹੈ ਸਾਧ ਸੰਗਤ ਜੀ, ਬਾਰ-ਬਾਰ ਮਾਫੀ ਕਿ ਹੋ ਸਕਦਾ ਭਾਈ ਕਈਆਂ ਦਾ ਦਿਲ ਦੁਖੇ। ਜਦੋਂ ਪੈਸਾ ਆਉਂਦਾ ਹੈ, ਜਦੋਂ ਸਰਕਾਰੀ ਨੌਕਰੀ ਮਿਲਦੀ ਹੈ, ਜਦੋਂ ਬਿਜ਼ਨਸ 'ਚ ਕਾਮਯਾਬ ਹੁੰਦੇ ਨੇ ਸਾਧ ਸੰਗਤ ਜੀ, ਆਪਣੇ ਸਮਾਜ ਦਾ ਹੀ ਸਾਥ ਛੱਡਦੇ ਨੇ। ਨਹੀਂ ਸਾਧ ਸੰਗਤ ਜੀ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕੀਤਾ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਲਈ ਕੀਤਾ, ਅਸੀਂ ਉਸ ਮਾਰਗ ਤੇ ਚੱਲੀਏ। ਉਹਨਾਂ ਨੇ ਆਪਣੇ ਪਰਿਵਾਰ ਦੀ ਪਰਵਾਹ ਤੱਕ ਨਹੀਂ ਕੀਤੀ ਸਾਧ ਸੰਗਤ ਜੀ। ਅਸੀਂ ਆਪਣੇ ਆਪ ਨੂੰ ਕਾਮਯਾਬ ਕਰਨਾ ਹੈ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰਨਾ, ਤੇ ਜਦੋਂ ਅਸੀਂ ਕਾਮਯਾਬ ਹੋ ਗਏ ਨਾ, ਸਮਾਜ ਦਾ ਹੱਥ ਜ਼ਰੂਰ ਫੜਨਾ ਸਾਧ ਸੰਗਤ ਜੀ। ਤੇ ਹੱਥ ਫੜਨ ਲੱਗੇ ਇਹ ਨਹੀਂ ਜੀ ਦੇਖਣਾ ਕਿ ਉਹ ਕਿਸ ਜਾਤ ਦਾ ਹੈ, ਕਿਸ ਧਰਮ ਦਾ ਹੈ। ਸਭ ਇਨਸਾਨ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਮਾਨਤਾ ਦੀ ਗੱਲ ਕੀਤੀ ਨਾ ਸਾਧ ਸੰਗਤ ਜੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਕਿ ਭਾਈ ਸਾਰਿਆਂ ਨੂੰ ਹੀ ਅੰਨ ਮਿਲੇ ਬਰਾਬਰ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਵਸੈ ਰਵਿਦਾਸ ਰਹੈ ਪ੍ਰਸੰਨ। ਕਿ ਭਾਈ ਫੇਰ ਸਾਨੂੰ ਖੁਸ਼ੀ ਮਿਲਣੀ ਹੈ ਜੇ ਸਾਰੇ ਸਮਾਨ ਹੋਣ, ਕੋਈ ਜਾਤ ਵੱਡੀ ਨਾ ਹੋਵੇ, ਕੋਈ ਛੋਟੀ ਨਾ ਹੋਵੇ, ਜਾਤੀਗਤ ਭੇਦਭਾਵ ਖਤਮ ਹੋਵੇ ਤੇ ਸਾਧ ਸੰਗਤ ਜੀ ਸਮਾਜ 'ਚ ਸਮਾਨਤਾ ਆਵੇ। ਇਹ ਤਾਂ ਹੀ ਪੂਰਾ ਹੋ ਸਕਦਾ ਸਾਧ ਸੰਗਤ ਜੀ ਜੇ ਅਸੀਂ ਗੁਰੂਆਂ ਦੇ ਮਿਸ਼ਨ ਨਾਲ, ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜੀਏ ਤੇ ਚੰਦਨ ਦੇ ਬਾਗ ਨੂੰ ਸੰਭਾਲੀਏ ਸਾਧ ਸੰਗਤ ਜੀ। ਆਪ ਜੁੜੀਏ, ਆਪ ਜਾਗੀਏ, ਆਪਣੇ ਬੱਚਿਆਂ ਨੂੰ ਜਗਾਈਏ ਕਿ ਭਾਈ ਇਹ ਜਾਤਾਂ ਪਾਤਾਂ ਜੋ ਬਣਾਈਆਂ ਨੇ ਨਾ, ਇਹ ਸਮਾਜ ਦੇ ਚਲਾਕ ਲੋਕਾਂ ਨੇ ਬਣਾਈਆਂ ਨੇ। ਨਾ ਕੋਈ ਵੱਡਾ ਹੈ, ਨਾ ਕੋਈ ਛੋਟਾ ਹੈ। ਅਸੀਂ ਵਧੀਆ ਪੜ੍ਹ ਲਿਖ ਕੇ ਕਾਮਯਾਬ ਹੋਈਏ, ਸਮਾਜ ਦਾ ਹੱਥ ਫੜੀਏ ਸਾਧ ਸੰਗਤ ਜੀ। ਜੇ ਕਿਸੇ ਨੂੰ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ, ਪੈਸੇ ਨਹੀਂ ਹੈ ਸਾਧ ਸੰਗਤ ਜੀ, ਉਸ ਦੀ ਅਸੀਂ ਫੀਸਾਂ ਭਰੀਏ ਰਲ ਮਿਲ ਕੇ। ਜੇ ਇੱਕ ਜਣਾ ਨਹੀਂ ਭਰ ਭਰ ਸਕਦਾ ਤਾਂ ਅਸੀਂ ਇੱਕ ਟੀਮਾਂ ਬਣਾ ਕੇ ਮਦਦ ਕਰੀਏ। ਬਹੁਤੀਆਂ ਟੀਮਾਂ ਨੇ ਸਾਡੀਆਂ ਸਮਾਜ 'ਚ ਕੰਮ ਕਰ ਰਹੀਆਂ ਨੇ, ਪਰ ਸਾਧ ਸੰਗਤ ਜੀ ਬਹੁਤ ਘੱਟ ਨੇ, ਬਹੁਤ ਘੱਟ ਨੇ ਐਸੇ ਲੋਕ ਜੋ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਚੱਲੇ ਨੇ। ਅਸੀਂ ਜਨਮ ਦਿਨ ਬਹੁਤ ਵੱਡੀ ਸੰਖਿਆ 'ਚ ਮਨਾਉਂਦੇ ਹਾਂ।
ਤੇ ਜਦੋਂ ਜਨਮ ਦਿਨ ਚਲਾ ਜਾਂਦਾ ਸਾਧ ਸੰਗਤ ਜੀ, ਫੇਰ ਅਸੀਂ ਉਹਨਾਂ ਵਹਿਮਾਂ ਭਰਮਾਂ 'ਚ ਫਸ ਜਾਂਦੇ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸੰਘਰਸ਼ ਕੀਤਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਘਰਸ਼ ਕੀਤਾ, ਅਸੀਂ ਉਸ ਨੂੰ ਯਾਦ ਕਰੀਏ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ, ਫੇਰ ਹੀ ਸਾਧ ਸੰਗਤ ਜੀ ਜੋ ਸਾਡਾ ਬੇਗਮਪੁਰਾ ਆ ਉਹ ਵਸ ਸਕਦਾ ਹੈ। ਸੋ ਆਓ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨਾਲ, ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜੀਏ, ਸਭ ਦਾ ਭਲਾ ਕਰੀਏ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰੋ, ਚੰਗੀ ਸਿੱਖਿਆ ਲਓ ਸਾਧ ਸੰਗਤ ਜੀ, ਤੇ ਜਦੋਂ ਕਾਮਯਾਬ ਹੋ ਗਏ ਸਮਾਜ ਦੇ ਲਈ ਅਸੀਂ ਕੰਮ ਕਰਨਾ ਆ, ਸਭ ਦਾ ਹੀ ਭਲਾ ਕਰਨਾ। ਤੇ ਭਲਾ ਕਰਨ ਲੱਗੇ ਸਾਧ ਸੰਗਤ ਜੀ ਅਸੀਂ ਨਾ ਜਾਤ ਦੇਖਣੀ ਹੈ, ਨਾ ਪਾਤ ਦੇਖਣੀ ਹੈ, ਨਾ ਧਰਮ ਦੇਖਣਾ ਆ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ ਭਾਈ, ਸਭ ਦਾ ਭਲਾ ਕਰੋ, ਸਭ ਦਾ। ਜੈ ਗੁਰਦੇਵ, ਧੰਨ ਗੁਰਦੇਵ।